ਰਾਂਝਾ ਮਸੀਤੇ ਜਾਂਦਾ ਹੈ। ਰਾਂਝਾ ਵਾਸਤੇ ਪਾਉਂਦਾ ਹਾਰ ਲੱਥਾ, ਕੀਤੀ ਜਰਾ ਨਾ ਕਿਸੇ ਪ੍ਰਤੀਤ ਮੀਆਂ। ਰੋਟੀ ਟੁੱਕ ਵੀ ਕਿਸੇ ਨੇ ਪੁੱਛਿਆ ਨਾ, ਮੰਦੀ ਨਿਕਲੀ ਪਿੰਡ ਦੀ ਨੀਤ ਮੀਆਂ। ਕੌਣ ਕਰੇ ਇਤਬਾਰ ਪਰਦੇਸੀਆਂ ਦਾ, ਧੋਖਾ ਇਹਨਾਂ ਦੀ ਦਏ ਪ੍ਰਤੀਤ ਮੀਆਂ। ਘਰੋਂ ਨਿਕਲਿਆ ਮਿਲਣ ਹਜ਼ਾਰ ਧੱਕੇ, ਮਿੱਟੀ ਵਿੱਚ ਪਰਦੇਸ ਪਲੀਤ ਮੀਆਂ। ਇਸ਼ਕ ਮੁਸ਼ਕ ਲਪੇਟਿਆਂ ਸ਼ੋਰਿਆਂ ਤੋਂ, ਹੁੰਦਾ ਹੋ ਨਹੀਂ ਕਦੇ ਅਤੀਤ ਮੀਆਂ। ਜਦੋਂ ਭੌਂਕਦੀ ਮਗਰ ਕਤੀੜ ਲੱਗੀ, ਰਾਂਝਾ ਨੱਸਿਆ ਵੱਲ ਮਸੀਤ ਮੀਆਂ, ਰਾਂਝਾ ਨੱਸਿਆ ਵੱਲ ਮਸੀਤ ਮੀਆਂ।